ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਆਪਣਾ ਆਪਣੇ ਨਵੇਂ ਬਲੌਗ 'ਚ ਜੀ। ਅਤੇ ਕਈ ਭਾਈਆਂ ਦੇ ਫੋਨ ਆਏ ਆ ਰਹੇ ਸੀਗੇ ਅਤੇ ਕਈਆਂ ਦੇ ਕਮੈਂਟਸ ਵੀ ਤੁਸੀਂ ਕੇ ਐਸ ਰੀਪਰ ਦਾ ਸਮਾ- ਸਮਾਨ ਲਿਆਉਣੇ ਹੋਗੇ, ਵੀ ਕੀ ਕੀ ਰੇਟ ਲਿਆਉਣੇ ਹੋਗੇ, ਕਿਹੜੀ ਕਿਹੜੀ ਕੰਪਨੀ ਦਾ ਯੂਜ ਕਰਦੇ ਹੋਗੇ, ਅਤੇ ਸਾਰਾ ਤੁਹਾਨੂੰ ਅੱਜ ਦੇ ਬਲੌਗ ਵਿੱਚ ਦੱਸਾਂਗੇ। ਆਜੋ ਜੀ, ਬਣੇ ਰਹੋ ਬਲੌਗ ਦੇ ਨਾਲ। ਆਜੋ ਜੀ। ਆਪਾਂ ਤਾਂ ਸਵੇਰੇ ਸਵੇਰੇ ਪਹਿਲਾਂ ਸਬਜ਼ੀ ਰਮਾ ਰਹੇ ਸੀਗੇ ਅਤੇ ਸਬਜ਼ੀ ਰਮਾਉਂਦੇ ਰਮਾਉਂਦੇ ਬਈ ਕਹਿੰਦੇ ਚਲੋ ਅੱਜ ਮਨ ਬਣਿਆ ਵੀ ਚਲੋ ਬਲੌਗ ਬਣਾਉਣੇ ਆਗੇ। ਬਾਈ ਕਹਿ ਰਹੇ ਸੀਗੇ, ਚਲੋ ਜੀ ਆ ਜਾਓ, ਦਿਖਾਉਣੇ ਤੁਹਾਨੂੰ ਸਮਾਨ ਜੀ ਆਪਾਂ ਕੇ ਐਸ ਰੀਪਰ ਦਾ। ਪਹੁੰਚ ਗਏ ਜੀ ਆਪਾਂ ਵੀ ਮਸ਼ੀਨ ਦੇ ਲਵੇ। ਆਹ ਪਿਆ ਸਮਾਨ ਅਤੇ ਜਿਹੜਾ ਉਹ ਜੀ ਪੰਜ ਸੌ ਦਾ ਗਰੀਸ ਲਿਆਂਦਾ ਜੀ ਇੱਕ ਆਪਾਂ, ਇਹ ਤਿੰਨ ਸੌ ਅੱਸੀ ਰੁਪਏ ਕਿੱਲੋ ਦਿੱਤਾ ਜੀ, ਇੱਕ ਹਜ਼ਾਰ ਕਿਲੋਮੀਟਰ ਦੇ ਹਿਸਾਬ ਵਾਲਾ ਹੁੰਦਾ ਜਿਹੜਾ ਚੱਲਣ ਵਾਲਾ, ਅਤੇ ਇੱਕ ਤਿੰਨ ਸੌ ਅੱਸੀ ਰੁਪਏ ਕਿੱਲੋ ਦੇ ਹਿਸਾਬ ਨਾਲ ਦਿੱਤਾ ਜੀ। ਅਤੇ ਉਸ ਤੋਂ ਬਾਅਦ ਆ ਗਏ ਆਹ ਲਿਆਂਦਾ ਆਪਾਂ ਸੀ ਐਲ। ਸੀ ਐਲ ਹੈਗਾ ਜੀ ਇਹ ਕੰਪਨੀ ਦਾ, ਇਹ ਹੈਗਾ ਨੱਬੇ ਨੰਬਰ ਜੀ। ਇਹ ਆਪਾਂ ਪਾਉਣਾ ਗੇਅਰ ਦੇ ਵਿੱਚ ਯੂਜ ਕਰਨਾ, ਗੇਅਰ 'ਚ ਪਾਉਣਾ। ਅਤੇ ਇੱਕ ਹੈਗਾ ਜੀ ਇਹ ਇੱਕ ਸੌ ਚਾਲੀ ਨੰਬਰ, ਇਹ ਵੀ ਵਧੀਆ ਗਰੀ ਉਹ ਆਈ ਸੀ ਐਲ ਹੈ, ਅਤੇ ਇਹ ਥੋੜ੍ਹਾ ਦੇਸੀ 'ਚ ਆ ਜਾਂਦਾ, ਗੇਅਰ 'ਚ ਯੂਜ ਕਰਨਾ ਜੀ ਆਪਾਂ ਨੇ ਇਹ। ਅਤੇ ਉਸ ਤੋਂ ਬਾਅਦ ਸ਼ਾਰਪ ਦਾ ਲਿਆਂਦਾ ਜੀ ਆਪਾਂ ਇਹ ਬਲੇਟ ਕਟਰ ਵਾਲਾ, ਮ ਬਲੇਟ ਵਾਲਾ, ਇਹ ਦਿੱਤਾ ਜੀ ਆਪਾਂ ਨੂੰ ਤੇਈ ਰੁਪਈਏ ਦੇ ਹਿਸਾਬ ਨਾਲ। ਓਰੀਜਨਲ ਉਹ ਆਈ ਬਲੇਟ ਨੇ ਇਹ। ਅਤੇ ਉਸ ਤੋਂ ਬਾਅਦ ਜੀ ਇਹ ਰੈਂਕ, ਟੋਪ ਰੈਂਕ ਦਾ ਲਿਆਂਦਾ, ਇਹ ਦਿੱਤਾ ਆਪਾਂ ਨੂੰ ਚੌਦਾਂ ਰੁਪਈਏ ਜੀ। ਇਹ ਡਰਮ ਵਾਲਾ ਬਲੇਟ ਆ। ਅਤੇ ਉਸ ਤੋਂ ਬਾਅਦ ਆਹ ਹੈਗਾ ਸ਼ਾਰਪ ਦਾ, ਇਹ ਸ਼ਾਰਪ ਦਾ ਦਿੱਤਾ ਜੀ, ਇਹ ਵੀ ਆਪਾਂ ਨੂੰ ਦਿੱਤਾ ਤੇਈ ਰੁਪਈਏ, ਠੀਕ ਹੈ। ਇਹ ਡਰਮ ਵਾਲਾ ਬਲੇਟ ਹੈਗਾ, ਤੇਈ ਰੁਪਈਏ ਦਿੱਤਾ। ਇਹ ਇੱਕ ਲਾਈਨ ਪਾ ਕੇ ਦੇਖਾਂਗੇ ਆਪਾਂ ਵੀ ਕਿਹਦੀ ਘਸਾਈ ਜ਼ਿਆਦਾ ਆ, ਕਿਹਦੀ ਘੱਟ ਆ। ਜੇ ਘਸਾਈ ਇਹਦੀ ਘੱਟ ਹੋਈ ਤਾਂ ਅਗਾਂਹ ਵਾਸਤੇ ਵਧੀਆ ਆਪਾਂ ਸ਼ਾਰਪ ਹੀ ਯੂਜ ਕਰਾਂਗੇ। ਅਤੇ ਉਸ ਤੋਂ ਬਾਅਦ ਟੋਪ ਰੈਂਕ ਦਾ ਆ ਗਿਆ ਜੀ ਇਹ ਗੈ ਉਹਦੇ ਵਾਲਾ ਆਪਣਾ ਬਾਸਕਟ ਵਾਲਾ ਬਲੇਟ, ਠੀਕ ਹੈ। ਇਹ ਬਾਸਕਟ ਵਾਲੇ ਦਿੱਤੇ ਆ ਆਪਾਂ ਨੂੰ ਜੀ ਇਹ ਚੌਵੀ ਰੁਪਈਏ ਬਲੇਟ। ਬਾਸਕਟ ਵਾਲਾ ਇਹ ਬਲੇਡ ਮੋਟਾ ਹੁੰਦਾ, ਇਹ ਬਾਸਕਟ ਦੇ ਵਿੱਚ ਯੂਜ ਕਰਨ ਨੂੰ ਲਿਆਂਦੇ ਆਪਾਂ ਨੇ। ਉਸ ਤੋਂ ਬਾਅਦ ਇੱਕ ਲਿਆਂਦਾ ਜੀ ਬੈਰਿੰਗ ਆਪਾਂ ਨੇ ਦੋ ਸੌ ਦਸ ਨੰਬਰ ਰੀਜਨਲ, ਰੀਜਨਲ ਆਈ। ਇਹਦੀ ਕੋਨ ਤੁਸੀਂ ਦੇਖ ਸਕਦੇ ਹੋ ਉੱਪਰੋਂ ਕਿੰਨੀ ਮੋਟੀ ਆ। ਹਾਂ, ਓਰੀਜਨਲ ਬੈਰਿੰਗ ਆ ਇਹ। ਇਹ ਦਿੱਤਾ ਜੀ ਆਪਾਂ ਨੂੰ ਸਵਾ ਸੱਤ ਸੌ ਦਾ, ਸੱਤ ਸੌ ਤੀਹ ਕੁ ਰੁਪਈਆ ਦਾ ਦਿੱਤਾ, ਹਾਂਜੀ। ਅਤੇ ਉੱਪਰ ਉਸ ਤੋਂ ਬਾਅਦ ਇੱਕ ਲਿਆਂਦੀ ਆਪਾਂ ਨੇ ਪੱਤੀ ਇਹਦੀ ਕਟਰ ਵਾਲੀ, ਉਹ ਵੀ ਦਿਖਾਉਣਾ, ਉੱਪਰ ਰੱਖੀ ਪਈ ਸੀ ਉਹ ਤਾਂ।
ਇਹ ਸ਼ਾਰਪ ਦੀ ਹੈ ਜੀ ਓਰੀਜਨਲ। ਇਹਦੀ ਵੀ ਤੁਹਾਨੂੰ ਮੋਹਰ ਦਿਖਾਉਣੇ ਆਗੇ ਵੀ ਕਿੱਥੇ ਲੱਗੀ ਹੁੰਦੀ ਆ। ਆਹ ਦੇਖੋ, ਆਹ ਸੀ, ਪਤਾ ਲੱਗ ਗਿਆ ਨਹੀਂ, ਸ਼ਾਰਪ ਦੀ ਇੱਦਾਂ ਮੋਹਰ ਲੱਗੀ ਹੁੰਦੀ ਆ ਪੱਤੀ ਦੇ ਉੱਪਰ। ਇਹ ਉੱਪਰ ਤੇ ਇੱਧਰ ਰੱਖਤੀ ਦੀ ਸਾਈਡ 'ਤੇ ਵੀ ਸਮਾਨ ਸਾਈਡ 'ਤੇ ਚੱਲ ਲੱਗਦੀ ਤਾਂ ਸਾਈਡ 'ਤੇ ਰੱਖਤੀ ਸੀ ਆਪਾਂ ਨੇ। ਬਾਕੀ ਆ ਪੁਰਾਣੇ ਪਏ ਨੇ, ਸਮਾਨ ਕੱਢਿਆ ਆਪਣਾ, ਜਿਹੜਾ ਠੀਕ ਹੋਇਆ ਉਹ ਯੂਜ਼ ਕਰ ਲਵਾਂਗੇ ਆਪਾਂ, ਜੇ ਨਹੀਂ ਠੀਕ ਹੋਇਆ ਤਾਂ ਨਹੀਂ ਵਰਤਾਂਗੇ। ਬਾਕੀ ਉੱਧਰ ਜਾਲ ਦਾ ਵੀ ਕੰਮ ਕਰਨ ਵਾਲਾ ਸੀ ਥੋੜ੍ਹਾ ਜਿਹਾ, ਥੋੜ੍ਹੇ ਸਰੀਏ ਵਿੰਗੇ ਹੋਏ ਸੀਗੇ, ਪਰ ਨਵੇਂ ਲਾਏ ਸੀਗੇ, ਐਤਕੀ ਚੱਲ ਜਾਣਗੇ, ਠੀਕ ਆ। ਬਾਕੀ ਗੇਅਰ ਦੇ ਵਿੱਚ ਤੇ ਇਹਦੀਆਂ ਗਰਾਰੀਆਂ ਚੇਂਜ ਕਰੀਆਂ ਸੀਗੀਆਂ ਅਤੇ ਕਿੰਨੇ ਚੱਕਰ ਬਣੇ, ਇਹਦੀ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ, ਆਪਣੇ ਚੈਨਲ 'ਤੇ ਜ਼ਰੂਰ ਦੇਖਿਓ ਜੀ। ਅਤੇ ਇੱਕ ਚੀਜ਼ ਹੋਰ ਲਿਆਂਦੀ ਆਪਾਂ ਨੇ, ਬਹੁਤ ਵਧੀਆ ਚੀਜ਼ ਆ ਉਹ। ਉਹ ਗਰੀਸ ਪਾਉਣ ਲੱਗੇ ਗੁੱਠਾਂ ਜਿਹੀਆਂ ਫੁੱਟੀ ਜਾਂਦੀਆਂ ਸੀਗੀਆਂ, ਅਤੇ ਆਹ ਹਾਈ ਪ੍ਰੈਸ਼ਰ ਹੁੰਦੀ ਆ, ਉਹ ਜਿੰਨਾ ਮਰਜ਼ੀ ਪ੍ਰੈਸ਼ਰ ਬਣ ਜੇ, ਇਹ ਦੱਬ ਕੇ ਲਈ। ਆਹ ਦੋ ਚੀਜ਼ਾਂ ਨੇ ਇੱਦਾਂ ਲੱਗਦੀ ਆ, ਆਹ ਚੀਜ਼ ਨੇ ਐਂ ਦੱਬ ਕੇ ਲੱਗ ਜਾਂਦੀ, ਦੱਬ ਕੇ ਹੀ ਖੁੱਲ੍ਹਦੀ ਆ। ਹੁਣ ਲਾ ਕੇ ਦਿਖਾਉਣੇ ਆ ਨੇ ਤੇ ਬੈਰਿੰਗ 'ਤੇ ਐਂ ਦੱਬ ਲਓ, ਦੱਬ ਕੇ ਇੱਦਾਂ ਲੱਗ ਜਾਂਦੀ ਆ ਅਤੇ ਇਕੱਲਾ ਬੰਦਾ ਇਹਨੂੰ ਯੂਜ਼ ਕਰ ਸਕਦਾ, ਮਤਲਬ ਇੱਦਾਂ ਯੂਜ਼ ਕਰ ਸਕਦਾ ਇਕੱਲਾ ਬੰਦਾ। ਜਾਂ ਵੀ ਵੀਡੀਓ ਬਣਾਉਣ ਲੱਗੇ ਉਰਾਂ ਪਰਾਂ ਹੋ ਜਾਂਦਾ ਕੈਮਰਾ ਅਤੇ ਇੱਦਾਂ ਲੱਗ ਜਾਂਦੀ। ਇਹਨੂੰ ਇੱਦਾਂ ਹੀ ਦੱਬ ਕੇ ਆਪਾਂ ਬਾਹਰ ਕੱਢ ਲੈਂਦੇ ਖਿੱਚ ਕੇ, ਬਸ ਇੱਦਾਂ ਇਹ ਯੂਜ਼ ਹੋ ਜਾਂਦੀ ਆ। ਅਤੇ ਬਾਕੀ ਜਿੱਦਾਂ ਜਿੱਦਾਂ ਆਪਾਂ ਕੋਈ ਹੋਰ ਸਮਾਨ ਲਿਆਵਾਂਗੇ ਨਾਲ ਮੈਂਸ਼ਨ ਕਰ ਦਾਂਗੇ। ਠੀਕ ਆ ਜੀ ਵੀਰੇ। ਹਾਂਜੀ ਵੀਰੇ, ਅਤੇ ਇੱਕ ਆਹ ਲਿਆਂਦੇ ਸੀ ਆਪਾਂ ਪੱਖੇ ਕੇ ਐਸ ਰੀਪਰ ਦੇ, ਅਤੇ ਇਹਨਾਂ ਦਾ ਇਹ ਚਾਰ ਐਮ ਐਮ ਦੀ ਚਾਦਰ ਦੇ ਨੇ, ਅਤੇ ਇਹਨਾਂ ਦਾ ਰੇਟ ਹੈਗਾ ਗਿਆਰਾਂ ਸੌ ਰੁਪਏ ਦੇ ਲਿਆਂਦੇ ਨੇ ਜੀ ਇਹ ਆਪਾਂ ਨੇ। ਅਤੇ ਆਹ ਦੋ ਰਾਬੜਾਂ ਹੀ ਨੇ ਜਿਹੜੀਆਂ ਆਪਾਂ ਮੂਹਰੇ ਪਾਉਣੇ ਹੁੰਦੇ ਆ ਰੀਲ 'ਚ, ਇਹ ਦਸ ਦਸ ਰੁਪਏ ਦੀ ਦਿੱਤੀਆਂ ਨੇ ਤਾਂ। ਅਤੇ ਕੋਕੇ ਦਿੱਤੇ ਨੇ ਜਿਹੜੇ ਆਪਾਂ ਨੂੰ ਰਿਵਟ ਮਤਲਬ, ਅਤੇ ਇਹ ਦਿੱਤਾ ਡੇਢ ਕੁ ਸੌ ਰੁਪਏ ਦੇ। ਇਹਦੀ ਊਂ ਗਿਣਤੀ ਮਿਣਤੀ ਤਾਂ ਕੋਈ ਹੁੰਦੀ ਨਹੀਂ, ਖੁੱਲ੍ਹੀ ਪਾਏ ਹੁੰਦੇ ਨੇ ਤਾਂ। ਅਤੇ ਇੱਕ ਉਸ ਤੋਂ ਬਾਅਦ ਲਿਆਂਦਾ ਨੇ ਇੱਕ ਇਹ ਐਫ ਕੇ ਦਾ ਬੈਰਿੰਗ ਦੋ ਸੌ ਦਸ ਨੰਬਰ, ਦੋ ਸੌ ਦਸ ਨੰਬਰ, ਇਹ ਦਿੱਤਾ ਜੀ ਸਾਢੇ ਪੰਜ ਸੌ ਰੁਪਏ ਦਾ ਐਫ ਕੇ ਦਾ ਹੈਗਾ। ਅਤੇ ਆਹ ਜਿਹੜਾ ਟੀ ਆਰ ਦਾ ਬੈਰਿੰਗ ਆ ਅਤੇ ਸੁਦੇ ਮਤਲਬ ਜਿਹੜਾ ਬਰਾਕਟ ਹੈਗਾ, ਇਹ ਪਹਿਲਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਗਿਆ ਸੀਗਾ ਸਵਾ ਸਵਾ ਸੱਤ ਸੌ ਦਾ, ਸਵਾ ਸੱਤ ਸੌ ਦਾ ਜਿਹੜਾ ਬੈਰਿੰਗ ਆ ਉਹ ਬਗੈਰ ਬਰਾਕਟ ਤੋਂ ਜੀ। ਜਿਹੜਾ ਬਰਾਕਟ ਦੇ ਸੁਦੇ ਆ ਮਤਲਬ ਉਹਦਾ ਰੇਟ ਹੈਗਾ ਜੀ ਸਾਢੇ ਗਿਆਰਾਂ ਸੌ ਰੁਪਏ। ਲਓ ਜੀ, ਨਾਲ ਹੀ ਆਪਾਂ ਹੋਰ ਲਏ ਸੀਗੇ ਸਮਾਨ, ਮੈਂ ਉਹਨਾਂ ਨੂੰ ਐਡ ਔਨ ਕਰ ਦਿੰਦੇ ਹਾਂ ਨਾਲ ਹੀ। ਅਤੇ ਆਹ ਲਏ ਸੀ ਟਾਈਨਾ ਆਪਾਂ, ਇਹ ਆਪਣੇ ਮੂਹਰੇ ਜਿਹੜੀਆਂ ਪੈਂਦੀਆਂ ਹੁੰਦੀਆਂ ਨੇ ਉਹਦੇ ਕਟਰ ਵਾਲੀਆਂ ਟਾਈਨਾ, ਇੱਕ ਵੀਹ ਰੁਪਏ ਟਾਈਨ ਦੇ ਹਿਸਾਬ ਨਾਲ ਦਿੱਤੀ ਹੈ ਜੀ। ਅਤੇ ਇੱਕ ਲਿਆ ਆਪਾਂ ਆਹ ਐਫ ਕੇ ਦਾ ਬੈਰਿੰਗ, ਐਫ ਕੇ ਦਾ ਹੈਗਾ, ਇਹ ਵੀ ਓਰੀਜਨਲ ਬੈਰਿੰਗ, ਉਹਦੀ ਕੋਨ ਦੇਖ ਸਕਦੇ ਹੋ ਬਾਕੀ ਤੁਸੀਂ।
ਐਫ ਕੇ ਦਾ ਓਰੀਜਨਲ ਇਹ ਦਿੱਤਾ ਜੀ ਇੱਕ ਇੱਕ ਹਜ਼ਾਰ ਪੰਜਾਹ ਦਾ ਜੀ। ਐਫ ਕੇ ਦਾ ਸੁਦੇ ਬਰਾਕਟ ਆ ਗਿਆ ਜੀ ਇਹ ਇੱਕ ਹਜ਼ਾਰ ਪੰਜਾਹ ਦਾ। ਅਤੇ ਆਹ ਚੂਹੇ ਦਿੱਤੇ ਆ ਜੀ, ਠੀਕ ਆ, ਚੂਹੇ ਦਿੱਤੇ ਆਪਾਂ ਨੂੰ ਇਹ ਸੱਠ ਰੁਪਈਏ ਦੇ ਹਿਸਾਬ ਨਾਲ। ਅਤੇ ਉਸ ਤੋਂ ਬਾਅਦ ਆਕਾ ਬੌਸ ਦਾ ਲਿਆਂਦਾ ਜੀ ਆਪਾਂ ਟਰੈਕਟਰ 'ਚ ਪਾਉਣ ਨੂੰ ਕੋਲੈਂਟ, ਇਹ ਇੱਕ ਲੀਟਰ ਦੇ ਹਿਸਾਬ ਨਾਲ ਦਿੱਤਾ ਇੱਕ ਸੌ ਤੀਹ ਰੁਪਈਆਂ ਦਾ, ਇੱਕ ਸੌ ਤੀਹ ਰੁਪਈਆਂ ਦਾ ਲਿਆਂਦਾ ਜੀ। ਅਤੇ ਆਹ ਹੈਗੀ ਆ ਬੈਲਟ ਜੀ ਸੀ ਪਝੱਤਰ, ਚਾਰ ਸੌ ਤੀਹ ਰੁਪਈਆਂ ਦੀ ਇਹ ਦਿੱਤੀ ਹੈ ਜੀ, ਸੀ ਪਝੱਤਰ ਜੀ ਬੈਲਟ ਆ ਗਈ ਇਹ, ਠੀਕ ਹੈ ਜੀ। ਅਤੇ ਬਾਕੀ ਜਿਹੜੇ ਸਤਾਰਾਂ ਨੰਬਰ ਕਾਬਲੇ ਇਹ ਦਿੱਤੇ ਜੋਖਮੇ ਇਹ ਵੀ ਜੀ। ਅਤੇ ਬਾਕੀ ਨਾ ਤੁਸੀਂ ਵੀਡੀਓ ਦੇ ਵਿੱਚ ਦੇਖ ਕੇ ਅਤੇ ਨੀਚੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਡੇ ਆਪਣੇ ਆਪਣੇ ਏਰੀਏ ਦੇ ਵਿੱਚ ਕੀ ਰੇਟ ਚੱਲਦਾ ਰੀਪਰ ਦਾ ਸਮਾਨ, ਅਤੇ ਹਰੇਕ ਚੀਜ਼ ਦਾ ਅਲੱਗ-ਅਲੱਗ ਜ਼ਰੂਰ ਦੱਸਿਓ ਜੀ ਕਮੈਂਟਾਂ 'ਚ। ਅਤੇ ਬਾਕੀ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।